ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਗਰਮੀ ਬਹੁਤ ਆ, ਸਾਰੇ ਜਣੇ ਆਪਣਾ ਧਿਆਨ ਰੱਖਿਆ ਕਰੋ, ਗਰਮੀ 'ਚ ਖੁੱਲ੍ਹਾ ਪਾਣੀ ਪੀਆ ਕਰੋ। ਤੇ ਅੱਜ ਆਏ ਆ ਮੇਰੇ ਮਾਸੀ ਸੱਸ ਜੀ, ਅਸੀਂ ਬਣਾ ਰਹੇ ਹਾਂ ਜੀ ਬਾਥੂ ਵਾਲੇ ਪਕੌੜੇ ਮਾਸੀ ਦੇ ਲਈ। ਬਹੁਤ ਹੀ ਸਵਾਦ ਬਣਦੇ ਵੈਸੇ, ਇੱਕ ਵਾਰੀ ਪਹਿਲਾਂ ਵੀ ਮੰਮਾ ਨੇ ਬਣਾਏ ਸੀ ਤੇ ਮੰਮਾ ਕਹਿੰਦੇ ਚਲ ਅੱਜ ਫੇਰ ਬਣਾਉਂਦੇ ਹਾਂ ਮਾਸੀ ਦੇ ਲਈ। ਮੈਂ ਕਿਹਾ ਚੱਲ ਮੈਂ ਬਣਾ ਲੈਂਦੀ, ਤੁਸੀਂ ਬੈਠ ਜਾਓ। ਮੈਨੂੰ ਆਉਂਦੇ ਸੀਗੇ, ਮੈਨੂੰ ਮੰਮੀ ਨੇ ਸਿਖਾਏ ਸੀਗੇ ਵੀ ਇੱਦਾਂ ਇੱਦਾਂ ਬਣਾਈਦਾ। ਮੈਂ ਫਿਰ ਦੋਨੇ ਮੰਮੀਆਂ ਨੂੰ ਅੰਦਰ ਏਸੀ ਲਗਾ ਕੇ ਬਿਠਾਇਆ ਤੇ ਫਿਰ ਚਾਹ ਪਾਣੀ ਦਿੱਤਾ ਤੇ ਮੈਂ ਸੋਚਿਆ ਚਲੋ ਥੋੜ੍ਹਾ ਜਿਹਾ video ਵੀ ਸ਼ੂਟ ਕਰ ਦਈਏ, ਤੁਹਾਨੂੰ ਸਾਰਿਆਂ ਜਣਿਆਂ ਨੂੰ ਵੀ ਸ਼ਾਮਿਲ ਕਰ ਦਈਏ ਪਕੌੜਿਆਂ 'ਚ। ਤੁਸੀਂ video ਦੇ ਵਿੱਚ ਇੰਜੋਏ ਕਰਿਓ ਤੇ ਆਪਾਂ ਖਾ ਕੇ ਇੰਜੋਏ ਕਰਦੇ ਹਾਂ। ਵੈਸੇ ਗਰਮੀ ਜ਼ਿਆਦਾ ਆ, ਖਾਣੇ ਵੀ ਨਹੀਂ ਚਾਹੀਦੇ ਇੰਨੇ ਜ਼ਿਆਦਾ, ਪਰ ਚਲੋ ਜੇ ਕੋਈ ਆਇਆ ਗਿਆ ਹੋਵੇ ਤਾਂ ਫਿਰ ਮਾੜੇ ਮੋਟੇ ਬਣਾਉਣੇ ਹੀ ਪੈਂਦੇ ਆ। ਤੇ ਇੱਧਰ ਮੈਂ ਹਾਂ ਥੋੜ੍ਹੇ ਹੀ ਰਹਿ ਗਏ ਵੈਸੇ, ਪਹਿਲਾਂ ਬਣਾ ਲਏ ਸੀਗੇ ਥੋੜ੍ਹੇ, ਫਿਰ ਉਹਨਾਂ ਨੂੰ ਚਾਹ ਪਾਣੀ ਦਿੱਤੀ, ਫਿਰ ਜਿਹੜੇ ਰਹੇ ਸੀਗੇ ਫਿਰ ਮੈਂ ਹੋਰ ਸਟਾਰਟ ਕੀਤੇ ਬਣਾਉਣੇ। ਇੱਧਰ ਫਿਰ ਮੈਂ ਚਾਹ ਬਣਾ ਲਈ, ਫਿਰ ਬਾਅਦ 'ਚ ਦਊਂਗੀ ਨਾ, ਏਸੀ ਚੱਲਦਾ ਨਾ ਫਿਰ ਚਾਹ ਠੰਡੀ ਹੋ ਜਾਣੀ। ਤੇ ਫਿਰ ਹੁਣ ਮੈਂ ਮਾਸੀ ਹੁਣਾਂ ਨੂੰ ਜਾ ਕੇ ਪੁੱਛਦੀ ਹਾਂ ਵੀ ਕਿਵੇਂ ਬਣੇ ਪਕੌੜੇ, ਕਿਵੇਂ ਲੱਗੇ ਬਾਥੂ ਦੇ। ਇੱਧਰ ਬੈਠੇ ਰੂਮ 'ਚ ਮਾਸੀ ਹੋਣੀ ਜੀ। ਆ ਲਓ ਜੀ, ਆ ਹੈਗੇ ਆਪਣੇ ਮਾਸੀ ਜੀ। ਮਾਸੀ ਸਤਿ ਸ਼੍ਰੀ ਅਕਾਲ ਬੁਲਾ ਲਓ।
ਸਤਿ ਸ੍ਰੀ ਅਕਾਲ ਜੀ।
ਦੋਨੇ ਮੰਮੀਆਂ ਖਾਈ ਜਾਂਦੀਆਂ ਸੀ ਪਕੌੜੇ।
ਆਹ ਦੇਖ ਲਓ ਜੀ, ਸਾਨੂੰ ਨਾ ਬਾਥੂ ਦੇ ਪਕੌੜੇ ਬਣਾ ਕੇ ਖਿਲਾਏ ਆ ਮਾਸੀ ਨੂੰ,
ਨਾਲ ਸੌਸ ਸੀ।
ਅਸੀਂ ਖਿਲਾਣੇ ਸਸਤੇ ਪਕੌੜੇ ਮਹਿਮਾਨ ਨੂੰ।
ਪਰ ਸਵਾਦ ਬਹੁਤ ਬਣਦੇ ਆ। ਤੁਸੀਂ ਵੀ ਬਣਾ ਕੇ ਤੇ ਖਾਇਓ ਜ਼ਰੂਰ।
ਹਾਂ।
ਮਾਸੀ ਨੂੰ ਵੀ ਪੁੱਛ ਲੈ ਪਕੌੜੇ ਕਿੱਦਾਂ ਦੇ ਬਣੇ।
ਮਾਸੀ ਕਿਵੇਂ ਲੱਗੇ ਪਕੌੜੇ?
ਬਹੁਤ ਸਵਾਦ ਬਣੇ ਪਕੌੜੇ।
ਪਾਲਕ ਤੋਂ ਜ਼ਿਆਦਾ?
ਸੱਚੀ ਪ- ਪਾਲਕ ਤਾਂ ਕੁਛ ਵੀ ਨਹੀਂ ਇਹਦੇ ਮੂਹਰੇ।
ਬਹੁਤ ਵਧੀਆ ਬਣੇ ਪਕੌੜੇ।
ਓਕੇ।
ਹਾਂ,
ਪਾਲਕ ਫਿਰ ਹੁਣ ਮਿਲਦਾ ਵੀ ਨਹੀਂ ਨਾ ਗਰਮੀ 'ਚ।
ਹਮ, ਬਹੁਤ ਬਣੇ ਆ ਪਕੌੜੇ। ਅਸੀਂ ਦੋਨੇ ਭੈਣਾਂ ਬੈਠੀਆਂ ਆ, ਤੁਹਾਨੂੰ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਵੀ ਇੱਦਾਂ ਵਿਹਲੀਆਂ ਹੁੰਦੀਆਂ। ਸਾਡੀ ਵਹੁਟੀ ਬਹੁਤ ਚੰਗੀ ਹੈ, ਸਾਡੇ ਲਈ ਪਕੌੜੇ ਬਣਾ ਕੇ ਲਿਆਈ ਹੈ, ਹੁਣ ਅਸੀਂ ਖਾਂਦੇ ਹਾਂ।
ਤੁਸੀਂ ਮਾਰੋ ਚੁਗਲੀਆਂ ਤੇ ਨਾਲੇ ਖਾਓ ਪਕੌੜੇ।
ਤੂੰ ਵੀ ਆ ਜਾ ਜਲਦੀ।
ਆਈ ਬਸ। ਹਾਂਜੀ, ਮੈਂ ਕਿਹਾ ਇਹਨਾਂ ਨੂੰ ਜ਼ਿਆਦਾ ਡਿਸਟਰਬ ਨਾ ਕੀਤਾ ਜਾਵੇ, ਭੈਣਾਂ ਕਾਫੀ ਦੇਰ ਬਾਅਦ ਇਕੱਠੀਆਂ ਹੋਈਆਂ ਵਿਚਾਰੀਆਂ। ਯਾਰ ਸ਼ਿਟ, ਮੇਰੇ ਪਕੌੜੇ ਸੜ ਗਏ ਇਹਨੇ 'ਚ। ਸੜੇ ਨਹੀਂ ਵੈਸੇ, ਥੋੜੇ ਬਰਾਊਨ ਬਰਾਊਨ ਜਿਹੇ ਹੋ ਗਏ ਆ, ਕੋਈ ਗੱਲ ਨਹੀਂ, it's okay, ਇਤਨਾ ਤਾਂ ਚਲਤਾ ਹੈ ਭਾਈ। ਮੰਮਾ ਖਾਂਦੇ ਵੀ ਆ ਤੇ ਮੇਰਾ ਫਿਕਰ ਵੀ ਆ ਵੀ ਗਰਮੀ 'ਚ ਲੱਗੀ ਆ।
ਕਹਿੰਦੀ ਤੂੰ ਵੀ ਜਲਦੀ ਜਲਦੀ ਆ ਜਾ। ਤਾਂ ਹੁਣ ਥੋੜ੍ਹੇ ਜਿਹੇ ਰਹੇ ਆ ਤੇ ਮੈਂ ਵੀ ਫਟਾਫਟ ਬਣਾ ਕੇ ਤੇ ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ video ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਆਪਾਂ ਗਰਮੀ ਦੇ ਵਿੱਚ ਇੰਨਾ ਕਸ਼ਟ ਕਰਦੇ ਹਾਂ ਵੀ ਕੋਈ ਵੀ ਚੀਜ਼ ਬਣਾਉਂਦੇ ਹਾਂ ਤੇ ਤੁਹਾਨੂੰ ਜ਼ਰੂਰ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਹਰ ਹਰ ਗੱਲ ਆਪਣੇ ਦਿਲ ਦੀ, ਆਪਣੇ ਘਰ ਦੀ। ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ, ਸਾਡੇ ਚੈਨਲ ਤੇ ਆਪਣਾ ਪਿਆਰ ਬਰਸਾਇਓ ਜੀ। Thank you so much.